ਤੇ ਇੱਕ ਵੀਰਾ ਉਹਨਾਂ ਨੂੰ ਕਹਿਣਾ ਚਾਹਾਂਗਾ ਜਿਹੜੇ ਆਪਣਾ ਨਾ ਦੇਖੋ, ਜਿਨ੍ਹਾਂ ਘਰ ਧੀ ਹੁੰਦੀ ਹੈ ਉਹ ਪਰੇਸ਼ਾਨ ਹੋ ਜਾਂਦੇ ਆ। ਠੀਕ ਹੈ ਜੀ।
ਸਹੀ ਹੈ ਜੀ, ਸਹੀ ਹੈ।
ਆ ਤੁਸੀਂ ਦੇਖ ਸਕਦੇ ਜੇ ਮੇਰੀ ਧੀ ਜੇ।
ਅੱਛਾ ਜੀ।
ਜੀ, ਤੇ ਇਹ ਜਦੋਂ ਦੀ ਸਾਡੇ ਘਰ ਆਈ ਹੈ, ਮੈਂ ਕਹਿੰਦਾ ਬਹੁਤ ਵਧੀਆ ਇਹਦੇ ਘਰ ਗੁੜੀਆ ਦੇ ਸਾਡੀ ਦੇ ਚਰਨ ਪਏ, ਲਕਸ਼ਮੀ ਆ ਸਾਡੀ ਦੇ।
ਜੀ, ਸਹੀ ਹੈ ਜੀ।
ਠੀਕ ਹੈ ਜੀ, ਸਾਡੀ ਜ਼ਿੰਦਗੀ ਬਦਲਤੀ ਇਹਨੇ ਤੇ। ਲੋ ਜੀ, ਇਹ ਸਾਡੇ ਪੈਟੀ ਕੁਲਚੇ ਰੈਡੀ ਹੈ ਜੀ।
ਸਹੀ ਹੈ ਜੀ, ਇੱਕ ਨਾ ਇੱਕ ਫ੍ਰੀ।
ਇੱਕ ਨਾ ਇੱਕ ਫ੍ਰੀ ਜੀ।
ਇਹ ਭਾਈ ਤੁਸੀਂ ਸੇਲ ਹੀ ਲਾ ਦਿੱਤੀ ਆ।
ਹਾਂਜੀ ਹਾਂਜੀ ਭਾਜੀ, ਸੇਲ।
ਸੂਟਾਂ ਦੀ ਸੇਲ ਤਾਂ ਲੱਗੀ ਬੜੀ ਵਾਰੀ ਵੇਖੀ ਹੈ, ਕੁਲਚਿਆਂ ਦੀ ਸੇਲ ਪਹਿਲੀ ਵਾਰੀ ਵੇਖੀ ਹੈ।
ਜੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਇਹ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਤੁਸੀਂ ਆਪਣਾ।
ਮੇਰਾ ਨਾਮ ਵਿੱਕੀ ਹੈ ਜੀ।
ਠੀਕ ਹੈ ਜੀ। ਤੇ ਆਪਣੀ ਕਾਰਟ ਦਾ ਕੀ ਨਾਮ ਜੀ ਭਾਜੀ, ਸ਼ਾਪ ਦਾ?
ਅੰਮ੍ਰਿਤਸਰੀ ਕੁਲਚੇ ਦੇ ਨਾਮ ਤੋਂ ਆਪਣੀ ਕਾਰਟ ਹੈ।
ਅੱਛਾ,
ਆਪਣੇ ਕੋਲ ਭਾਜੀ ਆਲੂ ਜੇ, ਆਲੂ ਪਿਆਜ਼ ਜੇ, ਗੋਭੀ ਜੇ, ਪਨੀਰ ਜੇ, ਮਿਕਸ ਜੇ, ਪੈਟੀ ਜੇ, ਚੂਰ ਚੂਰ ਜੇ, ਜੰਬੋ ਜੇ, ਠੀਕ ਹੈ, ਚੀਜ਼ ਬਲਾਸਟ ਜੇ, ਪੀਜ਼ਾ ਕੁਲਚਾ ਜੇ।
ਵਾਹ ਜੀ ਵਾਹ। ਅੱਛਾ ਜੀ। ਇਹ ਭਾਜੀ ਲੇਅਰ ਤਿਆਰ ਕਰ ਰਹੇ ਹੋ?
ਹਾਂਜੀ ਹਾਂਜੀ ਭਾਜੀ, ਲੇਅਰ ਤਿਆਰ ਹੋ ਰਹੀਆਂ।
ਅੱਛਾ ਜੀ, ਸਹੀ ਹੈ ਜੀ। ਤੇ ਸਟਫਿੰਗ ਭਾਜੀ ਕਿਹੜੀ ਕਰਦੇ ਜੀ ਵਿੱਚ?
ਸਟਫਿੰਗ ਦੇ ਵਿੱਚ ਭਾਜੀ ਪਿਆਜ਼ ਆ ਜਾਣਗੇ, ਦੇਖ ਸਕਦੇ ਤੁਸੀਂ, ਚੁਕੰਦਰ ਜੇ, ਧਨੀਆ ਜੇ ਹਰਾ, ਗੋਭੀ ਜੇ, ਗਾਜਰ ਜੇ, ਸਵੀਟ ਕੋਰਨ ਆ ਜਾਣਗੇ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਵਾਹ ਜੀ ਵਾਹ, ਸਹੀ ਹੈ ਜੀ। ਇਹ ਭਾਜੀ ਇੱਕ ਕੁਲਚੇ ਨਾਲ ਇੱਕ ਕੁਲਚਾ ਫ੍ਰੀ ਜੀ?
ਹਾਂਜੀ ਭਾਜੀ ਹਾਂਜੀ। ਜਿਹੜੇ ਮਿਕਸ ਕੁਲਚੇ ਜੇ ਆਪਾਂ 50 ਦੇ ਦੋ ਦੇ ਰਹੇ ਹਾਂ ਜੀ, ਤੇ ਜਿਹੜੇ ਪੈਟੀ ਕੁਲਚੇ ਉਹ 70 'ਚ ਦੋ ਦੇ ਰਹੇ ਹਾਂ, ਦੇਸੀ ਘਿਓ ਲਾ ਕੇ ਦੇਈਦਾ ਜੀ ਨਾਲ।
ਅੱਛਾ ਜੀ, ਠੀਕ ਹੈ ਜੀ। ਤੇ ਟਾਈਮਿੰਗ ਭਾਜੀ ਕੀ ਜੀ ਆਪਣੀ?
ਟਾਈਮਿੰਗ ਭਾਜੀ ਆਪਾਂ ਨਾ ਹੁਣ ਡੇ ਦਾ ਵੀ ਸ਼ੁਰੂ ਕਰਤਾ ਜੀ, ਠੀਕ ਹੈ ਜੀ।
ਅੱਛਾ ਜੀ,
ਡੇ ਦੀ ਆਪਣੀ ਟਾਈਮਿੰਗ ਹੈਗੀ ਜੀ 9 ਤੋਂ ਲੈ ਕੇ 3 ਵਜੇ ਤੱਕ ਜੀ। ਉਸ ਤੋਂ ਬਾਅਦ ਆਪਣਾ ਜਿਹੜਾ ਟਾਈਮਿੰਗ ਰਾਤ ਦੀ ਆ ਉਹ 7 ਤੋਂ 11 ਜੀ।
ਠੀਕ ਹੈ ਜੀ।
ਲੋ ਜੀ, ਆਪਾਂ ਲਾਉਣ ਜਾ ਰਹੇ ਹਾਂ ਪੈਟੀ ਕੁਲਚੇ ਜੀ। ਤੁਸੀਂ ਚੈੱਕ ਕਰ ਹੀ ਸਕਦੇ ਜੇ ਕਿਸ ਤਰ੍ਹਾਂ ਲੇਅਰਾਂ ਵਾ, ਠੀਕ ਹੈ ਜੀ, ਦੇਖ ਸਕਦੇ ਤੁਸੀਂ ਜੀ।
ਸਹੀ ਹੈ ਜੀ।
ਜਿਹੜਾ ਕੁਲਚੇ ਦੀ ਬੇਸ ਆ ਨਾ, ਉਹ ਭਾਜੀ ਡਾਲਡੇ ਘਿਓ ਨਾਲ ਆਪਾਂ ਲੇਅਰਾਂ ਬਣਾਈ ਦੀਆਂ ਜੀ, ਠੀਕ ਹੈ ਜੀ।
ਠੀਕ ਹੈ ਭਾਜੀ।
ਤੇ ਜਿਹੜਾ ਉੱਪਰ ਆ ਉਹ ਦੇਸੀ ਘਿਓ ਲਗਾਈਦਾ ਜੀ। ਇਹ ਮਿਕਸ ਸਟਫਿੰਗ ਜੇ ਸਾਰੀ ਦੇਖ ਸਕਦੇ ਤੁਸੀਂ, ਗਾਜਰ ਜੇ, ਗੋਭੀ ਜੇ, ਚੁਕੰਦਰ ਜੇ, ਪਿਆਜ਼ ਜੇ, ਹਰਾ ਧਨੀਆ ਜੇ, ਸਵੀਟ ਕੋਰਨ ਜੇ, ਖੜੇ ਮਸਾਲੇ ਜੇ।
ਵਾਹ ਜੀ ਵਾਹ, ਸਹੀ ਹੈ ਜੀ। ਕਾਫੀ ਆਈਟਮਾਂ ਭਾਜੀ ਪਾਤੀਆਂ ਤੁਸੀਂ ਇਹ 'ਚ।
ਹਾਂਜੀ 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 ਭਾਜੀ।
ਵਾਹ ਜੀ ਵਾਹ, ਪੂਰਾ ਲੋਡਡ ਆ ਭਾਜੀ, ਇਹ ਨਹੀਂ ਆ ਵੀ ਤੁਸੀਂ ਥੋੜ੍ਹੀ ਸਟਫਿੰਗ ਕੀਤੀ ਆ।
ਮੈਂ ਕਿਹਾ ਤੁਸੀਂ ਇਹ ਕਸਾਰ ਵੀ ਦੇਖ ਸਕਦੇ, ਇਹਦੇ ਵਿੱਚ ਵੀ ਸਾਰੀ ਮਿਕਸ ਸਟਫਿੰਗ ਹੈ ਜੀ।
ਸਹੀ ਹੈ ਜੀ। ਹਾਂਜੀ, ਤੇ ਕੁਲਚਾ ਰੈਡੀ ਹੋ ਗਿਆ ਜੇ ਤੰਦੂਰ ਦੇ ਵਿੱਚ ਜਾਣ ਲਈ।
ਮੈਂ ਕਿਹਾ ਤੁਸੀਂ ਦੇਖ ਸਕਦੇ ਜੇ ਭਾਜੀ, ਮਿਕਸ ਕੁਲਚਾ ਅਸੀਂ 50 ਦਾ ਇੱਕ ਨਾ ਇੱਕ ਕੁਲਚਾ ਫ੍ਰੀ ਦੇ ਰਹੇ ਹਾਂ ਜੀ, ਦੇਸੀ ਘਿਓ ਲਗਾ ਕੇ।
ਸਹੀ ਹੈ ਭਾਜੀ, ਸਹੀ ਹੈ ਜੀ,
ਤੇ ਬਾਜ਼ਾਰੋਂ ਖਾਓਗੇ ਤੁਸੀਂ 50 ਰੁਪਏ ਦੇ ਵਿੱਚ ਹੀ ਇੱਕ ਮਿਲੇਗਾ ਤੁਹਾਨੂੰ ਜੀ।
ਸਹੀ ਹੈ ਜੀ।
ਜੀ ਜੀ ਜੀ।
ਬਾਜ਼ਾਰ 'ਚ ਤਾਂ ਪੰਜਾਹਾਂ ਦਾ ਇੱਕ ਹੀ ਦਿੰਦੇ ਆ ਭਾਜੀ।
ਅਸੀਂ ਨਾ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਵਧੀਆ ਤੋਂ ਵਧੀਆ ਕੁਆਲਿਟੀ ਦੇਵਾਂਗੇ।
ਇਹ ਇਹਨਾਂ ਦਾ ਜਦੋਂ ਦੇ ਇਹਨਾਂ ਨੇ ਇੱਥੇ ਕੁਲਚੇ ਲਾਣੇ ਸ਼ੁਰੂ ਕੀਤੇ ਆ ਤੇ ਇੱਥੇ ਤਾਂ ਰੌਣਕ ਹੀ ਬਣ ਗਈ ਹੈ ਜੀ।
ਠੀਕ ਹੈ ਜੀ।
ਤੇ ਅਸੀਂ ਤਾਂ ਪਹਿਲੇ ਰਾਤ ਨੂੰ ਰੋਟੀ ਖਾਂਦੇ ਹਾਂ, ਹੁਣ ਅੱਜ ਕੱਲ੍ਹ ਅਸੀਂ ਕੁਲਚੇ ਹੀ ਖਾ ਕੇ ਗੁਜ਼ਾਰਾ ਕਰ ਲਈਦਾ।
ਅੱਛਾ ਜੀ, ਵਾਹ ਜੀ ਵਾਹ,
ਬਹੁਤ ਟੇਸਟੀ ਤੇ ਬਹੁਤ ਕਰਾਰੇ ਕੁਲਚੇ ਨੇ ਇਹਨਾਂ ਦੇ।
ਠੀਕ ਹੈ ਜੀ।
ਤੁਸੀਂ ਖਾਓਗੇ ਤੇ ਇੱਕ ਵਾਰੀ ਯਾਦ ਕਰੋਗੇ। ਮੈਂ ਤੇ ਕਹਿੰਦਾ ਇੱਕ ਵਾਰੀ ਭਰਾ ਨੂੰ ਕੁਲਚਿਆਂ ਦਾ ਮੌਕਾ ਜ਼ਰੂਰ ਦਿਓ।
ਭਾਜੀ ਇਹ ਚਟਨੀ ਕਿਹੜੀ ਹੁੰਦੀ ਹੈ ਜੀ ਤੁਹਾਡੇ ਕੋਲ?
ਚਟਨੀ ਪਈ ਆ, ਤੁਸੀਂ ਦੇਖ ਸਕਦੇ ਜੇ, ਹਰੇ ਪਿਆਜ਼ ਜੇ, ਲਾਲ ਪਿਆਜ਼ ਜੇ, ਪੁਦੀਨੇ ਦੀ ਚਟਨੀ ਹੁੰਦੀ ਜੇ, ਇਮਲੀ ਜੇ ਵਿੱਚ, ਧਨੀਆ ਜੇ, ਹਰੀ ਮਿਰਚਾਂ, ਸਭ ਕੁਝ ਗ੍ਰਾਈਂਡ ਕਰਕੇ ਮਤਲਬ ਕਿ ਚਟਨੀ ਬਣਦੀ ਜੇ ਆਪਣੀ ਜੀ, ਹਰੇ ਪਿਆਜ਼ਾਂ ਦੀ ਚਟਨੀ ਜੀ।
ਅੱਛਾ ਜੀ, ਠੀਕ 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 ਹੈ ਜੀ। ਸਹੀ ਹੈ ਜੀ। ਤੇ ਸਹੀ ਹੈ। ਇਹ ਚਣੇ ਇੱਧਰ ਦਿਖਾਇਓ ਜੀ।
ਚਨੇ ਲਓ ਜੀ, ਆ ਚਨੇ ਵੀ ਤੁਸੀਂ ਦੇਖ ਸਕਦੇ ਜੀ।
ਵਾਹ ਜੀ ਵਾਹ, ਥਿਕਨੈਸ ਪੂਰੀ ਹੈ ਜੀ ਚਣਿਆਂ 'ਚ ਵੀ।
ਹਾਂਜੀ, ਨਹੀਂ ਨਹੀਂ ਸਰ ਜੀ, ਹਜੇ ਤੇ ਹਾਫ ਡਾਊਨ ਹੋਏ ਆ ਜੀ।
ਭਾਜੀ, ਹੋ ਗਏ ਰੈਡੀ ਜੀ? ਅੱਛਾ ਜੀ।
ਇਹ ਤੇ ਲੱਗਣਗੇ ਫੇਰ ਜੀ।
ਵਾਹ ਜੀ ਵਾਹ। ਤੇ ਹੁਣ ਇਹਨਾਂ ਨੂੰ ਆਪਾਂ ਕੀ ਕਰਨਾ ਜੀ?
ਇਹਦੇ ਉੱਤੇ ਘਿਓ ਲੱਗੇਗਾ ਜੀ ਦੁਬਾਰਾ।
ਅੱਛਾ ਜੀ, ਇਹ ਘਿਓ ਕਾਹਤੋਂ ਲਾਤਾ ਇਹ ਦੁਬਾਰੇ?
ਇਹ ਭਾਜੀ ਇਹਦੇ ਨਾਲ ਕ੍ਰਿਸਪੀ ਬਹੁਤ ਜ਼ਿਆਦਾ ਹੋ ਜਾਣਗੇ ਜੀ।
ਸਹੀ ਹੈ ਜੀ।
ਜਿਸ ਤਰ੍ਹਾਂ ਸਾਨੂੰ ਸਾਡੇ ਉਸਤਾਦ ਜੀ ਨੇ ਸਿਖਾਇਆ, ਉਸ ਤਰ੍ਹਾਂ ਹੀ ਅਸੀਂ ਕਰ ਰਹੇ ਹਾਂ ਜੀ।
ਵਾਹ ਜੀ ਵਾਹ।
ਲੋ ਜੀ ਵੱਡੇ ਭਾਜੀ, ਸਾਡਾ ਪੈਟੀ ਕੁਲਚਾ ਤਿਆਰ ਜੀ।
ਹੋ ਗਿਆ ਭਾਜੀ ਰੈਡੀ?
ਹਾਂਜੀ ਹਾਂਜੀ, ਰੈਡੀ ਭਾਜੀ। ਲੋ ਜੀ, ਇਹ ਸਾਡਾ ਆ ਗਿਆ ਫ੍ਰੀ ਵਾਲਾ ਪੈਟੀ ਕੁਲਚਾ ਜੀ।
ਵਾਹ ਜੀ ਵਾਹ, ਸਹੀ ਹੈ ਭਾਜੀ। ਇਹ ਫ੍ਰੀ ਦਿੰਦਾ ਨਹੀਂ ਜੀ ਉਦਾਂ ਕੋਈ, ਇਹ ਤੁਸੀਂ ਇਹ ਬਸ ਜਿਹੜੇ ਅੰਮ੍ਰਿਤਸਰ ਵਿੱਚ ਦੇਣ ਡਏ ਜੀ।
ਮੈਂ ਕਿਹਾ 80 80, 90 90 ਰੁਪਏ ਰੇਟ ਹੈ ਜੀ ਬਾਹਰ।
ਸਹੀ ਹੈ ਜੀ, ਸਹੀ ਗੱਲ।
ਅਸੀਂ 70 'ਚ ਦੋ ਦੇ ਰਹੇ ਹਾਂ ਦੇਸੀ ਘਿਓ ਲਗਾ ਕੇ।
ਵਾਹ ਜੀ ਵਾਹ, ਇਹ ਪਿਆਰ ਪਾਤਾ ਜੀ ਉੱਤੇ ਹੁਣ।
ਹਾਂਜੀ ਹਾਂਜੀ ਹਾਂਜੀ, ਦੇਸੀ ਘਿਓ ਆ ਗਿਆ ਜੀ।
ਵਾਹ ਜੀ ਵਾਹ, ਸਹੀ ਹੈ ਜੀ।
ਕ੍ਰਿਸਪੀ ਚੈੱਕ ਕਰ ਸਕਦੇ ਤੁਸੀਂ ਕਿੰਨਾ ਕੁ।
ਇਹ ਸਹੀ, ਵਾਹ ਜੀ ਵਾਹ।
ਆ ਗਿਆ ਜੀ ਸਾਡਾ ਪੈਟੀ ਕੁਲਚਾ।
ਸਹੀ ਹੈ ਜੀ।
ਆਹ ਦੇਖੋ ਜੀ, ਤੁਸੀਂ ਸਮਾਨ ਚੈੱਕ ਕਰ ਸਕਦੇ ਵਿੱਚ, ਗੱਲਾਂ ਨਾਲ ਨਹੀਂ ਪੈਟੀ ਕੁਲਚਾ ਜੀ।
ਪੂਰਾ ਲੋਡਡ ਆ ਜੀ ਕੰਮ।
ਬਾਜੀ ਬਾਜੀ, ਟੇਸਟ ਦੇਵਾਂਗੇ ਅੰਮ੍ਰਿਤਸਰੀਆਂ ਨੂੰ ਫੁੱਲ।
ਸਹੀ ਹੈ ਜੀ।
ਲੋ ਭਾਜੀ, ਇਹ ਆ ਗਏ ਸਾਡੇ ਚਨੇ ਜੀ।
ਵਾਹ ਜੀ ਵਾਹ।
ਇਹ ਆ ਗਈ ਹਰੇ ਪਿਆਜ਼ਾਂ ਦੀ ਤੇ ਲਾਲ ਪਿਆਜ਼ਾਂ ਦੀ ਚਟਨੀ ਜੀ।
ਸਹੀ ਹੈ ਜੀ।
ਲੋ ਜੀ, ਇਹ ਸਾਡੇ ਪੈਟੀ ਕੁਲਚੇ ਰੈਡੀ ਹੈ ਜੀ।
ਸਹੀ ਹੈ ਜੀ, ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਜੀ।
ਇਹ ਭਾਈ ਤੁਸੀਂ ਸੇਲ ਹੀ ਲਾ ਦਿੱਤੀ ਹੈ।
ਹਾਂਜੀ ਹਾਂਜੀ ਭਾਜੀ।
ਸੂਟਾਂ ਦੀ ਸੇਲ ਤਾਂ ਲੱਗੀ ਬੜੀ ਵਾਰੀ ਵੇਖੀ ਹੈ, ਕੁਲਚਿਆਂ ਦੀ ਸੇਲ ਪਹਿਲੀ ਵਾਰੀ ਵੇਖੀ ਹੈ।
ਜੀ।
ਸਹੀ ਹੈ ਜੀ।
ਲੋ ਜੀ ਸਰ ਜੀ, ਰੈਡੀ ਹੈ ਆਪਣੇ।
ਠੀਕ ਹੈ ਜੀ। ਚੈੱਕ ਕਰ ਸਕਦੇ ਜੀ ਤੁਸੀਂ ਪੈਟੀ ਕੁਲਚਾ ਤੇ ਪੂਰਾ ਲੋਡਡ ਆ, ਵੇਖੋ ਇੱਧਰ। ਤੇ ਹੁਣ ਆਪਾਂ ਟਰਾਈ ਲੱਗੇ ਜੇ ਕਰਨ, ਟਰਾਈ ਕਰਕੇ ਦੱਸਦੇ ਹਾਂ ਤੁਹਾਨੂੰ ਕੀ ਟੇਸਟ ਹੈ ਇਹਦਾ। ਤੇ ਕ੍ਰਿਸਪੀਨੈਸ ਪੂਰੀ ਹੈ ਜੀ। ਆ ਪੂਰਾ ਚੂਰ ਚੂਰ ਵਾਲਾ ਇਹਨਾਂ ਨੇ ਪੈਟੀ ਕੁਲਚਾ ਤਿਆਰ ਕੀਤਾ ਆ। ਤੇ ਪਹਿਲੋਂ ਪਾਉਂਦੇ ਆ ਜੀ ਇਹਦੇ ਹਰੇ ਪਿਆਜ਼ਾਂ ਦੀ ਚਟਨੀ, ਤੇ ਪਹਿਲੋਂ ਪਾਉਂਦੇ ਆ ਜੀ ਪਿਆਜ਼ਾਂ ਦੀ ਚਟਨੀ ਤੇ ਨਾਲ ਪਾਉਂਦੇ ਆ ਜੀ ਚਣੇ। ਵਾਹ ਜੀ ਵਾਹ। ਬਹੁਤ ਵਧੀਆ ਟੇਸਟ ਆ ਜੀ, ਪੂਰਾ ਖਸਤਾ ਆ ਜੀ। ਆਹ ਦੇਖੋ, ਚੈੱਕ ਕਰ ਸਕਦੇ ਤੁਸੀਂ ਕ੍ਰਿਸਪੀਨੈਸ ਇਹਦੀ। ਬਹੁਤ ਖਸਤਾ ਵੀਰ ਨੇ ਬਣਾਇਆ ਤੇ ਬਹੁਤ ਵਧੀਆ ਤਿਆਰ ਕੀਤਾ। ਬਾਕੀ ਮੇਨ ਹੈ ਜੀ, ਇੱਕ ਦੇ ਨਾਲ ਇੱਕ ਫ੍ਰੀ ਆ ਤੇ ਕੁਲਚਿਆਂ ਦੀ ਸੇਲ ਲੱਗ ਚੁੱਕੀ ਹੈ ਜੀ। ਤੇ ਲੋਕੇਸ਼ਨ ਭਾਈ ਨੇ ਤੁਹਾਨੂੰ ਦੱਸ ਦਿੱਤੀ ਆ ਤੇ ਇਹ ਜ਼ਰੂਰ ਇਹਨਾਂ ਕੋਲ ਆ ਕੇ ਤੁਸੀਂ ਇੱਥੇ ਕੁਲਚਾ ਖਾ ਕੇ ਜਾਓ ਜੀ। ਤੇ ਬਾਕੀ ਆਪਾਂ ਹੁਣ ਕਰਦੇ ਹਾਂ ਜੀ ਕੁਲਚਾ ਫਿਨਿਸ਼, ਤੇ ਬਾਕੀ ਮਿਲਦੇ ਹਾਂ ਤੁਹਾਨੂੰ ਅਗਲੀ ਹੋਰ ਕਿਸੇ ਨਵੀਂ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।